ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਭਾਖੜਾ ਡੈਮ, ਪੌਂਗ ਡੈਮ, ਥੀਨ ਡੈਮ ਤੇ ਨਾਲ ਹਰੀਕੇ ਹੈੱਡ ਵਰਕਸ ਦੀ ਤੁਹਾਡੇ ਨਾਲ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ 19 ਅਗਸਤ 2025। ਸੋ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਪੌਂਗ ਡੈਮ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਵਧ ਰਿਹਾ, ਲਗਾਤਾਰ ਬਾਰਿਸ਼ਾਂ ਹੋ ਰਹੀਆਂ ਹਿਮਾਚਲ ਦੇ ਵਿੱਚ, ਇਸ ਕਾਰਨ ਜਿਹੜਾ ਪੌਂਗ ਡੈਮ ਦਾ ਜਿਹੜਾ ਪੱਧਰ ਹੈ ਉਹ ਕਰੀਬ ਕਰੀਬ ਕਹਿ ਸਕਦੇ ਹਾਂ ਕਿ ਸਿਖਰਲੇ ਪੱਧਰ ਤੇ ਪਹੁੰਚ ਗਿਆ। 1382.98 ਫੁੱਟ ਤੇ ਜਿਹੜਾ ਪਾਣੀ ਇਸ ਟਾਈਮ ਮੌਜੂਦ ਆ। ਕਹਿ ਸਕਦੇ ਹਾਂ ਕਿ ਆਪਣੀ ਜਿਹੜੀ ਅਖੀਰਲੇ ਪੜਾਅ ਤੇ ਜਿਹੜਾ ਪਾਣੀ ਪੌਂਗ ਡੈਮ ਤੇ ਆ। ਜੇਕਰ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਦੀ ਗੱਲ ਕਰਦੇ ਹਾਂ ਤਾਂ ਪਿਛਲੇ ਸਾਲ 1355.07 ਫੁੱਟ ਤੇ ਪਾਣੀ ਮੌਜੂਦ ਸੀ। ਉਸ ਦੇ ਮੁਤਾਬਕ ਜੇਕਰ ਇਸ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ 25 ਫੁੱਟ ਜਿਹੜਾ ਪਾਣੀ ਇਸ ਪੌਂਗ ਡੈਮ ਦੇ ਵਿੱਚ ਵੱਧ ਹੈ ਪਿਛਲੇ ਸਾਲ ਨਾਲੋਂ। ਇਹਦੇ ਵਿੱਚ ਇੱਕ ਹੋਰ ਗੱਲ ਜ਼ਿਕਰਯੋਗ ਹੈ ਕਿ ਕੱਲ੍ਹ ਨੂੰ 20 ਅਗਸਤ 2025 ਨੂੰ ਸਵੇਰੇ 6 ਵਜੇ ਤੋਂ ਲੈ ਕੇ 6-6 ਹਜ਼ਾਰ ਕਿਊਸਕ ਦੇ ਅੰਤਰਾਲ ਦੇ ਨਾਲ ਅਗਲੇ 24 ਘੰਟੇ ਦੌਰਾਨ ਇਹਦੇ ਵਿੱਚ ਪਾਣੀ ਕਰੀਬ 15,000 ਕਿਊਸਕ ਜਿਹੜਾ ਅੱਗੇ ਛੱਡਿਆ ਜਾਊਗਾ ਪੌਂਗ ਡੈਮ ਤੋਂ ਆਪਣਾ ਬਿਆਸ ਦਰਿਆ ਦੇ ਵਿੱਚ। ਕਰੀਬ 15,000 ਪਾਣੀ ਜਿਹੜਾ ਕਿਊਸਕ ਪਾਣੀ ਅੱਗੇ ਵਧਾਇਆ ਜਾਣਾ, ਜਿਹੜਾ ਪੌਂਗ ਡੈਮ ਤੋਂ ਅੱਗੇ ਛੱਡਿਆ ਜਾਣਾ ਬਿਆਸ ਦਰਿਆ ਦੇ ਵਿੱਚ। ਜਿਹੜਾ ਹੁਣ ਮੌਜੂਦਾ ਹਾਲਾਤਾਂ ਦੇ ਵਿੱਚ ਗੱਲ ਕਰਦੇ ਹਾਂ ਤਾਂ ਇਸ ਟਾਈਮ 60,000 ਕਿਊਸਕ ਚੱਲ ਰਿਹਾ, ਲੇਕਿਨ ਅਗਲੇ 24 ਘੰਟਿਆਂ ਤੋਂ ਸਵੇਰੇ 6 ਵਜੇ ਕੱਲ੍ਹ ਨੂੰ 20 ਅਗਸਤ ਦੀ ਗੱਲ ਕਰਦੇ ਹਾਂ ਤਾਂ 15,000 ਕਿਊਸਕ ਪਾਣੀ ਵਧਾਇਆ ਜਾਣਾ। ਸਭ ਤੋਂ ਵੱਡੀ ਅਪਡੇਟ ਜਿਹੜੀ ਪੌਂਗ ਡੈਮ ਤੋਂ ਆ ਰਹੀ ਹੈ, ਕਹਿ ਸਕਦੇ ਹਾਂ ਕਿ ਪੌਂਗ ਡੈਮ ਤੇ ਲਗਾਤਾਰ ਜਿਹੜਾ ਖਤਰਾ ਬਣਿਆ ਹੋਇਆ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਦੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਮੁਲਾਜ਼ਮ, ਉਹਨਾਂ ਦੀਆਂ ਜਿਹੜੀਆਂ ਅਗਾਊਂ ਛੁੱਟੀਆਂ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਨਾਲ ਹੀ ਛੁੱਟੀ ਵਾਲੇ ਦਿਨ ਉਹਨਾਂ ਨੂੰ ਫੋਨ ਚੁੱਕਣ ਦੀ ਹਦਾਇਤ ਜ਼ਰੂਰ ਦੇ ਦਿੱਤੀ ਗਈ ਕਿ ਤੁਸੀਂ ਜਿਹੜਾ ਛੁੱਟੀ ਵਾਲੇ ਵੀ ਦਿਨ ਫੋਨ ਜ਼ਰੂਰ ਅਟੈਂਡ ਕਰਨਾ। ਸੋ ਸਵੇਰੇ 6 ਵਜੇ ਦੀ ਆਪਾਂ ਜੇਕਰ ਰਿਪੋਰਟ ਦੀ ਗੱਲ ਕਰਦੇ ਹਾਂ, ਜਿਹੜਾ ਪਾਣੀ ਪੌਂਗ ਡੈਮ ਦੇ ਵਿੱਚ ਆ ਰਿਹਾ ਉਹ 85,000 ਕਿਊਸਕ ਆ ਰਿਹਾ ਤੇ ਅੱਗੇ ਜਿਹੜਾ ਛੱਡਿਆ ਜਾ ਰਿਹਾ 59,892 ਕਿਊਸਕ ਜਿਹੜਾ ਛੱਡਿਆ ਜਾ ਰਿਹਾ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਭਾਖੜਾ ਡੈਮ ਦੀ। ਭਾਖੜਾ ਡੈਮ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਸਵੇਰੇ 6 ਵਜੇ ਦੀ ਰਿਪੋਰਟ, 19 ਅਗਸਤ 2025, ਦਿਨ ਮੰਗਲਵਾਰ, 1685 ਤੇ ਪੱਧਰ ਰਹਿੰਦਾ ਤੇ ਨਾਲ 1665.06 ਫੁੱਟ ਤੇ ਜਿਹੜਾ ਪਾਣੀ ਵੀ ਇਸ ਟਾਈਮ ਮੌਜੂਦ ਹੈ ਤੇ ਪਿਛਲੇ ਸਾਲ ਦੇ ਮੁਕਾਬਲੇ ਇੱਥੇ ਵੀ ਜਿਹੜਾ 34 ਫੁੱਟ ਪਾਣੀ ਇਸ ਸਾਲ ਵੱਧ ਜਿਹੜਾ ਦੱਸਿਆ ਜਾ ਰਿਹਾ ਰਿਪੋਰਟਾਂ ਮੁਤਾਬਕ ਭਾਖੜਾ ਡੈਮ ਦੇ ਵਿੱਚ। ਇੱਥੇ ਜਿਹੜਾ ਪਾਣੀ ਆ ਰਿਹਾ ਭਾਖੜਾ ਡੈਮ ਦੇ ਵਿੱਚੋਂ 65,617 ਕਿਊਸਕ ਆ ਰਿਹਾ। ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ ਸਤਲੁਜ ਦਰਿਆ ਦੇ ਵਿੱਚ ਉਹ 32,171 ਕਿਊਸਕ ਜਿਹੜਾ ਛੱਡਿਆ ਜਾ ਰਿਹਾ। ਸੋ ਇਹ ਸੀ ਰਿਪੋਰਟ ਸਵੇਰ ਦੀ 6 ਵਜੇ ਦੀ ਭਾਖੜਾ ਡੈਮ ਦੀ। ਤੇ ਨਾਲ ਹੀ ਆਪਾਂ ਥੀਨ ਡੈਮ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰਦੇ ਹਾਂ ਸਵੇਰੇ 6 ਵਜੇ ਦੀ, ਦਿਨ ਮੰਗਲਵਾਰ। 1731.98 ਫੁੱਟ ਦੇ ਪੱਧਰ ਤੇ 1715.19 ਫੁੱਟ ਤੇ ਜਿਹੜਾ ਪਾਣੀ ਇਸ ਟਾਈਮ ਮੌਜੂਦ ਹੈ।
ਥੀਨ ਡੈਮ ਦਾ, ਜਿਹੜਾ ਰਾਵੀ ਨਦੀ ਤੇ ਬਣਿਆ। ਪਿਛਲੇ ਸਾਲ ਦੇ ਮੁਕਾਬਲੇ ਇੱਥੇ ਵੀ ਜਿਹੜਾ 75 ਫੁੱਟ ਜਿਹੜਾ ਪਾਣੀ ਥੀਨ ਡੈਮ ਦੇ ਵਿੱਚ ਵੀ ਵੱਧ ਹੈ। ਪਿਛਲੇ ਸਾਲ ਦੀ ਜੇਕਰ ਗੱਲ ਕਰਦੇ ਹਾਂ ਤੇ 1642.3 ਫੁੱਟ ਤੇ ਜਿਹੜਾ ਪਾਣੀ ਮੌਜੂਦ ਸੀ, ਉਸ ਦੇ ਮੁਤਾਬਕ ਇੱਥੇ ਕਰੀਬ ਕਰੀਬ 75 ਫੁੱਟ ਦਾ ਜਿਹੜਾ ਪਾਣੀ ਦਾ ਫਰਕ ਹੈ। 75 ਫੁੱਟ ਪਾਣੀ ਜਿਹੜਾ ਥੀਨ ਡੈਮ ਤੇ ਜਿਹੜਾ ਰਾਵੀ ਦਰਿਆ ਤੇ ਬਣਿਆ ਹੈ, ਰਾਵੀ ਦਰਿਆ ਤੇ, ਉਹਦੇ ਵਿੱਚ ਵੱਧ ਦੱਸਿਆ ਜਾ ਰਿਹਾ ਰਿਪੋਰਟਾਂ ਮੁਤਾਬਕ। ਇਹਦੇ ਵਿੱਚ ਥੀਨ ਡੈਮ ਦੀ ਜੇਕਰ ਗੱਲ ਕਰਦੇ ਹਾਂ ਸਵੇਰੇ 6 ਵਜੇ ਦੀ, ਤੇ ਜਿਹੜਾ ਪਾਣੀ ਆ ਰਿਹਾ 34,447 ਕਿਊਸਕ ਆ ਰਿਹਾ। ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ 8163 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਘੱਗਰ ਦਰਿਆ ਦੇ ਗੁਣਾ ਚੀਕਾ ਦੀ ਗੱਲ ਕਰਦੇ ਹਾਂ ਤੇ 23,098 ਕਿਊਸਕ ਪਾਣੀ ਜਿਹੜਾ ਪਹੁੰਚ ਰਿਹਾ। ਹਰੀਕੇ ਹੈੱਡਵਰਕਸ ਦੀ ਸਥਿਤੀ ਜਿਹੜੀ ਤੁਹਾਨੂੰ ਦੱਸ ਦਿੰਦੇ ਹਾਂ ਸ਼ਾਮ ਦੇ 6 ਵਜੇ ਦੀ, ਜਿਹੜਾ ਇੱਥੇ ਪਾਣੀ ਪਹੁੰਚ ਰਿਹਾ ਕਰੀਬ 93,000 ਕਿਊਸਕ ਪਹੁੰਚ ਰਿਹਾ ਹਰੀਕੇ ਹੈੱਡਵਰਕਸ ਦੇ। ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਕਰੀਬ ਕਰੀਬ 71,200 ਸਮਥਿੰਗ ਜਿਹੜਾ ਛੱਡਿਆ ਜਾ ਰਿਹਾ ਡਾਊਨ ਸਟ੍ਰੀਮਿੰਗ ਤੇ ਹਰੀਕੇ ਹੈੱਡਵਰਕਸ ਤੋਂ ਜਿਹੜਾ ਸਤਲੁਜ ਦਰਿਆ ਦੇ ਵਿੱਚ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ ਛੱਡਿਆ ਜਾ ਰਿਹਾ। ਸੋ ਇਹ ਸੀ ਅੱਜ ਦੀ ਤਾਜ਼ਾ ਅਪਡੇਟ, ਤੁਹਾਡੇ ਨਾਲ ਲਾਈਵ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ 19 ਅਗਸਤ 2025 ਨੂੰ। ਸੋ ਅਸੀਂ ਬੇਨਤੀ ਕਰਾਂਗੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਜਿਹੜਾ ਚੌਕਸ ਰਹੋ, ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜਿੰਨੇ ਵੀ ਕੋਈ ਅਲਰਟ ਜਾਰੀ ਕੀਤੇ ਜਾਂਦੇ ਆ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਤੇ ਉਸ ਦੀ ਜ਼ਰੂਰ ਪਾਲਣਾ ਕਰੋ, ਕਿਉਂਕਿ ਜਿਹੜਾ ਕੁਝ ਥਾਵਾਂ ਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਖਾਸ ਤੌਰ ਤੇ ਜਿਹੜਾ ਸਰਹੱਦੀ ਜ਼ਿਲ੍ਹਾ ਅਜਨਾਲਾ, ਅਜਨਾਲੇ ਦੇ ਵਿੱਚ ਡੀਸੀ ਸਾਹਿਬ ਵੱਲੋਂ ਜਿਹੜਾ ਇਹ ਉਹਨਾਂ ਵੱਲੋਂ ਹਦਾਇਤ ਕਰ ਦਿੱਤੀ ਗਈ, ਇੱਥੇ ਕਿਸ਼ਤੀਆਂ ਦੇ ਵਿੱਚ ਕਿਸ਼ਤੀਆਂ ਬੰਦ ਕਰ ਦਿੱਤੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਫਿਰੋਜ਼ਪੁਰ ਦੇ ਸਰਹੱਦੀ ਦੇ ਵਿੱਚ ਦੋ ਕਿਸ਼ਤੀਆਂ ਰੁੜ੍ਹਦੀਆਂ ਰੁੜ੍ਹਦੀਆਂ ਬਚੀਆਂ ਸੀ। ਇਸ ਕਰਕੇ ਅਜਨਾਲਾ ਦੇ ਵਿੱਚ ਉਹਨਾਂ ਨੇ ਕਿਸ਼ਤੀਆਂ ਤੇ ਚਲਾਉਣ ਤੇ ਪਾਬੰਦੀ ਲਾ ਦਿੱਤੀ ਗਈ ਹੈ। ਸਰਕਾਰੀ ਮੁਲਾਜ਼ਮਾਂ ਦੀਆਂ ਅਗਾਊਂ ਛੁੱਟੀਆਂ ਬੰਦ ਕਰ ਦਿੱਤੀਆਂ ਗਈਆਂ। ਉਹਨਾਂ ਨੂੰ ਹਰੇਕ ਤਰ੍ਹਾਂ ਨਾਲ ਤਿਆਰ ਰਹਿਣ ਲਈ, ਚੌਕਸ ਰਹਿਣ ਲਈ ਸੰਬੰਧਿਤ ਅਫਸਰ ਸਾਹਿਬਾਨ, ਐਸਡੀਐਮ, ਡੀਸੀ ਸਾਹਿਬਾਨ ਨੂੰ ਵੀ ਅਲਰਟ ਤੇ ਕਰ ਦਿੱਤਾ ਗਿਆ ਕਿ ਤੁਸੀਂ ਜਿਹੜੇ ਅਗਾਊਂ ਪ੍ਰਬੰਧ ਜ਼ਰੂਰ ਕਰੋ। ਸੋ ਇਹ ਸੀ ਅੱਜ ਦੀ ਸਾਡੀ ਰਿਪੋਰਟ 19 ਅਗਸਤ 2025 ਦਿਨ ਮੰਗਲਵਾਰ ਦੀ। ਸੋ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।